ਸਾਨੂੰ ਤਾਂ ਪਹਿਲੀ ਪੌੜੀ ਦਾ ਜਾਪ ਹੀ ਸਿਖਾਇਆ ਸੀਗਾ, ਦਸਾਂ ਪਾਤਸ਼ਾਹੀਆਂ ਦੇ ਨਾਂ ਤੇ ਚਾਰ ਸਾਹਿਬਜ਼ਾਦਿਆਂ ਦੇ ਨਾਂ ਤੇ ਪਹਿਲੀ ਪੌੜੀ ਦਾ ਜਾਪ ਸਾਨੂੰ ਇੰਨਾ ਹੀ ਬਸ ਸਿਖਾਇਆ ਸੀਗਾ।
ਅੱਛਾ। ਹੂੰ
ਪਾਠ ਕਰਨ ਤਾਂ ਮੈਂ ਜਦੋਂ ਅਸੀਂ ਵੱਡੇ ਹੋ ਗਏ ਵੀ 10ਵੀਂ ਪਲੱਸ 2 ਕਰ ਗਏ, ਪਾਠ ਅਸੀਂ ਉਦੋਂ ਬਾਅਦ ਫਿਰ ਹੌਲੀ ਹੌਲੀ ਪਹਿਲਾਂ ਸੁਣਦੇ ਸੀ ਕੋਲੇ ਬਹਿ ਕੇ, ਫਿਰ ਕਿਉਂਕਿ ਘਰੇ ਕਰਦੇ ਸੀ ਸਾਰੇ, ਫਿਰ ਕਿਉਂ ਸਭ ਤੋਂ ਵੱਡਾ ਡਰ ਲੱਗਦਾ ਹੁੰਦਾ ਸੀ ਵੀ ਜੇ ਪਾਠ ਦਾ ਕੋਈ ਸ਼ਬਦ ਗਲਤ ਪੜ੍ਹਿਆ ਗਿਆ ਤਾਂ ਪਾਪ ਲੱਗੂਗਾ।
ਹੂੰ ਹੂੰ। ਪਾਪ ਲੱਗੂਗਾ ਨਾ, ਇਹ ਡਰ ਹੈ।
ਹਾਂ, ਤੇ ਉਹੀ ਚੀਜ਼ ਨੇ ਸਾਨੂੰ ਸਹੀ ਪੜ੍ਹਨ ਲਾਇਆ,
ਹੂੰ। ਡਰ ਮੰਨਦੇ ਹੋ ਵੀ ਜ਼ਿੰਦਗੀ 'ਚ ਡਰ ਹੋਣਾ ਬਹੁਤ ਜ਼ਰੂਰੀ ਹੈ?
ਉਸੇ ਚੀਜ਼ ਨੇ ਵੀ ਉਹ ਵੀਰੇ ਡਰ ਤੋਂ ਬਗੈਰ ਕੋਈ ਚੀਜ਼ ਹੀ ਨਹੀਂ। ਜੇ ਸਾਨੂੰ ਡਰ ਨਹੀਂ, ਸਾਨੂੰ ਮਾਂ ਪਿਓ ਦਾ ਡਰ ਨਹੀਂ, ਸਾਨੂੰ ਕਿਸੇ ਭਰਾ ਦਾ ਡਰ ਨਹੀਂ, ਅਸੀਂ ਤਾਂ ਫਿਰ ਪਤਾ ਹੀ ਨਹੀਂ ਕੀ ਕੀ ਕਰੀ ਜਾਈਏ।
ਹੂੰ।
ਜੇ ਬੰਦੇ ਨੂੰ ਡਰ ਹੀ ਨਾ ਹੋਵੇ ਤਾਂ ਫਿਰ ਤਾਂ ਬਸ, ਫਿਰ ਤਾਂ ਕੁਛ ਵੀ ਨਹੀਂ ਹੈਗਾ। ਡਰ ਹੋਣਾ ਜ਼ਰੂਰੀ ਹੈ ਤੁਹਾਨੂੰ, ਰਿਸ਼ਤੇ ਟੁੱਟਣ ਦਾ ਡਰ ਹੋਣਾ ਜ਼ਰੂਰੀ ਹੈ ਤੁਹਾਨੂੰ, ਮਾਂ ਪਿਓ ਦਾ ਡਰ ਹੋਣਾ ਚਾਹੀਦਾ ਵੀ ਆਹ ਗੱਲ ਹੈ ਜਿਹੜੀ ਆ ਮੈਨੂੰ ਪ੍ਰੋਬਲਮ ਦੇ ਸਕਦੀ ਹੈ, ਡਰ ਤਾਂ ਹੋਣਾ ਚਾਹੀਦਾ।